ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਵਹਿੜ ਆ ਬਾਈ ਤਾਜੀ ਸੂਈ ਵੀ ਤੇ ਦੋ ਝੋਟੀਆਂ ਨੇ ਪਲੂਣ ਤਾਜ਼ੀਆਂ ਸੂਈਆਂ ਬਿਲਕੁਲ। ਇੱਕ ਬਾਈ ਕੋਲੇ ਮੱਝ ਆ ਟੌਪ ਬਰੀਡ, ਇਹ ਵੀ ਤਾਜੀ ਸੂਈ ਵੀ ਆ। ਆਓ ਕਰ ਲੈਂਦੇ ਆ ਬਾਈ ਨਾਲ ਗੱਲਬਾਤ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ ਜੀ।
ਪੂਰੇ ਵਧੀਆ ਵੀਰੇ।
ਨਾਮ ਤੇ ਐਡਰੈਸ ਬੋਲ।
ਨਾਮ ਵੀਰੇ ਦੀਪੂ ਆ, ਪਿੰਡ ਅਲਕੜਾ ਹੈਗਾ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਆਪਾਂ ਨੂੰ ਤਪਾ ਆ ਗਈ, ਨੇੜੇ ਪਿੰਡ ਭਦੌੜ ਜੰਗੀਆਂ ਦੇ ਸੈਦੋ ਕੇ ਰਹਿ ਗਿਆ ਵੀਰੇ।
ਮੋਬਾਈਲ ਨੰਬਰ ਬੋਲ।
ਮੋਬਾਈਲ ਨੰਬਰ ਹੈਗਾ 6284110148 ਵੀਰੇ।
ਠੀਕ ਆ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਵਹਿੜ ਆ, ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਸੂਈ ਹੈ ਡਾਕਟਰ।
ਕਦੋਂ ਸੂਈ ਆ ਵੀਰੇ?
ਇਹਨੂੰ ਹਫਤਾ ਹੋ ਗਿਆ ਅੱਜ ਸੂਈ ਨੂੰ।
ਬੱਚਾ ਕੀ ਇਹਦੇ ਮਗਰ?
ਬੱਚਾ ਮਗਰ ਵੱਛੀ ਆ ਗਈ ਡਾਕਟਰ ਦੀ।
ਵੱਛੀ ਬੜੀ ਚੰਗੀ ਆ ਨਾ।
ਵੱਛੀ ਪੂਰੀ ਜਰਸੀ ਆ ਗਈ।
ਬੱਚਾ ਬਾਈ ਵੱਛੀ ਨੂੰ ਜਨਮ ਦਿੱਤਾ, ਵੱਛੀ ਦੀ ਕੁਆਲਿਟੀ ਦੇਖੋ, ਕਿਆ ਬਾਤ ਆ। ਕਿੰਨਾ ਦੁੱਧ ਵੀਰੇ ਹੁਣ ਤਿਆਰ ਆ?
ਹੁਣ ਡਾਕਟਰ 14 ਕਿਲੋ ਆਪਾਂ ਮਿਣਾ ਕੇ ਦੇ ਦਾਂਗੇ ਐਨ ਲੀਟਰ ਵਾਲਾ।
ਓਕੇ ਬਾਈ, 14 ਲੀਟਰ ਦੁੱਧ ਬਾਈ ਕਹਿੰਦਾ ਮਿਣਨ ਵਾਲਾ ਤਿਆਰ ਆ। ਤੇ ਥਣ ਬਾਹਲਾ ਕਮਾਲ ਦਾ ਲੱਗਿਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ। ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਤੇ ਚਵਾਈ ਕਿਵੇਂ ਆ ਕਰਮ ਵਾਲੀ ਦੀ?
ਚਵਾਈ ਦਾ ਬਾਈ ਯਾਰ ਮੈਂ ਕਹਿੰਦਾ ਮੈਂ ਗਾਂ ਬਸ ਅੰਤ ਹੀ ਮੁੱਕਿਆ ਪਿਆ ਇਹਦਾ।
ਠੀਕ ਆ ਬਾਈ।
ਇੰਨੀ ਪੋਲੀ ਆ ਬਾਈ, ਚਾਹੇ ਜਵਾਕ ਚੋਈ ਜਾਵੇ।
ਠੀਕ ਆ ਬਾਈ।
ਇੰਨੀ ਪੋਲੀ ਚਵਾਈ ਆ।
ਚੋਣ ਚਵਾ ਬਾਈ ਕਹਿੰਦਾ ਇੱਕ ਨੰਬਰ ਆ, ਸੂਈ ਸਵਾਈ ਆ, ਬੱਚਾ ਮਗਰ।
ਬਾਕੀ ਚਾਰੇ ਪਾਸੇ ਵਹਿੜ ਗੋਲ ਪਈ ਆ ਡਾਕਟਰ।
ਸਹੀ ਗੱਲ ਆ, ਪਲੀ ਵੀ ਚੰਗੀ ਆ ਨਾ।
ਹਾਂ, ਪਲੀ ਵੀ ਚੰਗੀ ਆ।
ਪੂਰੀ ਜਾਨ ਵਾਲੀ ਵਹਿੜ ਆ, ਥਣ ਥੁਣ ਬਾਹਲਾ ਚੰਗਾ ਲੱਗਿਆ, ਚੋਣ ਚਵਾਈ ਬਾਈ।
ਤੇ ਓਰੀਜਨਲ ਦੂਜਾ ਸੂਆ ਹੀ ਆ ਡਾਕਟਰ, ਇਹ ਨਾ ਹੋ ਸਕਦਾ ਵੀ ਜੇ ਬੰਦਾ ਇੱਥੇ ਆ ਜਾਏ ਤੇ ਬੰਦਾ ਤੀਜਾ ਸੂਆ ਕਹੇ।
ਠੀਕ ਆ ਬਾਈ।
ਆਪਾਂ ਦੂਜਾ ਸੂਆ ਕਿਹਾ ਤੇ ਦੂਜਾ ਸੂਆ ਹੀ ਹੋਊਗਾ।
ਓਕੇ ਬਾਈ। ਤੇ ਕੀ ਮੁੱਲ ਆ ਭਰਾ ਜਾਇਜ਼?
ਬਸ ਮੁੱਲ ਦਾ ਫੋਨ ਤੇ ਕਰਨਾ, ਕਰਨਾ ਜਮਾ ਜਾਇਜ਼ ਆ।
ਠੀਕ ਆ।
ਠੰਡੀ ਮਿੱਠੀ ਫੁੱਲ ਆ ਲੈ।
ਲੈ ਬਾਈ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਠੰਡੀ ਸੀਲ ਆ।
ਜਿੱਧਰ ਦੀ ਮਰਜ਼ੀ ਬੈਠਾ ਹਾਂ।
ਧਾਰਾਂ ਮਾਰੀ ਦੇ ਦੇ।
ਧਾਰਾਂ ਮਾਰ।
ਧਾਰਾਂ ਲੈ, ਕੋਈ ਚੱਕਰ ਨਹੀਂ ਬਾਈ, ਮਾਰ ਕੇ ਦਿਖਾਣਾ, ਬਾਹਲੀ ਠੰਡੀ ਆ ਕਰਮ ਵਾਲੀ ਲੈ।
ਇਹ ਤਾਂ ਆਪ ਦਾ
ਚੰਗਾ ਚੋਣ। ਹਾਂ, ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਬਾਹਲੀ ਠੰਡੀ ਆ ਨਾ।
ਹਾਂ।
ਕੋਈ ਬੱਚਾ ਨਹੀਂ ਛੱਡਿਆ, ਕੋਈ ਨਿਆਣਾ ਨਹੀਂ ਪਾਇਆ, ਜਿਵੇਂ ਮਰਜ਼ੀ ਬਹਿ ਜਾ ਲੈ। ਕਿਆ ਬਾਤ ਆ। ਮੈਂ ਕਹਿੰਦਾ 2 ਮਿੰਟਾਂ ਵਾਲੀ ਚਵਾਈ ਹੈ।
2 ਮਿੰਟਾਂ ਵਾਲੀ ਵਿੱਚ ਬਾਈ। 2 ਮਿੰਟ ਵੀ ਬਾਹਲੇ ਗਏ ਤੇ ਆਪਾਂ।
ਸਹੀ ਗੱਲ ਆ।
ਬੱਬਾ ਬੈਠਿਆ ਨਹੀਂ ਤੇ ਉੱਠਿਆ ਨਹੀਂ ਬੰਦਾ।
ਸਹੀ ਆ। ਮੁੱਲ ਜਮਾ ਜਾਇਜ਼ ਹੋ ਬਾਈ ਕਹਿੰਦਾ, ਖਿੱਚ ਕੇ ਮੁੱਲ ਰੱਖਾਂਗੇ, ਬਾਹਲਾ ਮੁੱਲ ਨਹੀਂ ਕਰਨਾ।
ਹਾਂ।
ਅੱਗੇ ਆ ਗਈ 2 ਨੰਬਰ ਤੇ।
ਇਹ ਦੂਜਾ ਸੂਆ ਆ ਗਈ ਡਾਕਟਰ।
ਇਹ ਕਦੋਂ ਸੂਈ ਹੈ ਵੀਰੇ?
ਇਹਨੂੰ ਸੂਣ ਸਾਹ ਲੈ ਮੈਨੂੰ, ਇਹਨੂੰ ਵੀ ਹਫ਼ਤਾ ਹੀ ਹੋਇਆ ਸੂਈ ਨੂੰ।
ਹਫ਼ਤਾ ਕੁ ਹੋਇਆ। ਠੀਕ ਆ ਬਾਈ। ਬੱਚਾ ਇਹਦੇ ਮਗਰ ਕੀ ਆ ਗਿਆ?
ਇਹਦੇ ਮਗਰ ਕੱਟੀ ਆ ਗਈ ਡਾਕਟਰ।
ਥਣ ਥੁਣ ਬੜਾ ਚੰਗਾ ਹਨਾ।
ਥਣ ਥਣ ਪੂਰਾ ਚੰਗਾ ਡਾਕਟਰ ਕੱਟੀ।
ਫੇਸ ਦੀ ਬਿਊਟੀ ਦੇਖੋ ਬਾਈ, ਕਮਾਲ ਦੀ ਆ, ਸਿੰਗ ਸੁੰਗ ਬਹੁਤ ਚੰਗਾ ਕਰਮ ਵਾਲੀ ਦਾ। ਬਾਕੀ ਪਲੀ ਵੀ ਆ, ਪੂਰੀ ਜਾਨ ਵਾਲੀ ਆ ਬਾਈ ਝੋਟੀ, ਕੋਈ ਲਿੱਸੀ ਲਾਮੀ ਕਿ ਨਹੀਂ ਬਾਈ?
ਹਾਂਜੀ ਬਾਈ।
ਕਿਆ ਬਾਤ ਆ, ਤੋਰਾ ਚੈੱਕ ਕਰੋ, ਇੱਕ ਨੰਬਰ ਤੋਰਾ, ਪੁੜਾ ਪੁੜਾ ਬੜਾ ਚੰਗਾ ਕਰਮ ਵਾਲੀ।
ਹਾਂਜੀ ਡਾਕਟਰ ਜੀ।
ਥਣ ਬਹੁਤ ਚੰਗਾ। ਚਵਾਈ ਕਿਵੇਂ ਆ?
ਚਵਾਈ ਵੀ ਇੱਕ ਨੰਬਰ ਇਹਦੀ ਵੀ ਡਾਕਟਰ।
ਠੀਕ ਆ ਬਾਈ, ਚੋਣ ਚਵਾ ਵੀ ਬਾਈ ਕਹਿੰਦਾ ਇੱਕ ਨੰਬਰ ਆ।
ਚੋਣ ਚਵਾਈ ਦਾ ਆਪਾਂ ਗਾਰੰਟੀ ਦੇ ਦਾਂਗੇ ਡਾਕਟਰ, ਜਿਹਨੂੰ ਘਰ ਤੱਕ ਦੀ ਗਾਰੰਟੀ ਦੇ ਦਿੱਤੀ ਆਪਾਂ ਗਾਰੰਟੀ ਦੀ ਮੈਂ ਭੇਜ ਦਾਂਗੇ।
ਠੀਕ ਆ ਬਾਈ। ਕਿਆ ਬਾਤ, ਬਹੁਤ ਚੰਗੀ ਝੋਟੀ ਆ।
ਪੂਰੀ ਸੰਭੀ ਪਲੀ ਵੇ ਡਾਕਟਰ, ਐ ਨਹੀਂ ਹੈਗੇ ਵੀ ਲੱਸੀ ਲਾਮੀ ਆ ਕਿਸੇ ਪਾਸੋਂ।
ਲੈ ਤੋਰਾ ਤੂਰਾ ਐਨ ਓਕੇ ਆ ਬਾਈ, ਕਿਆ ਬਾਤ।
ਬਾਕੀ ਮਗਰ ਨੀਲੀ ਰਾਵੀ ਕੱਟੀ ਆ ਗਈ ਡਾਕਟਰ ਇਹਦੇ।
ਮਗਰ ਕੱਟੀ ਆਈ, ਕੱਟੀ ਵੀ ਦਿਖਾਵਾਂਗੇ ਬਾਈ। ਪਹਿਲਾਂ ਤੋਰਾ ਚੈੱਕ ਕਰੋ ਝੋਟੀ ਦਾ, ਪੁੜਾ ਪੁੜਾ ਬੜਾ ਚੰਗਾ ਯਾਰ ਕਰਮ ਵਾਲੀ।
ਪੂੜਾ ਬੜਾ ਬੜਾ ਆ, ਬਸ ਲਿਆਰੇ ਦੀ ਥੋੜੀ ਔਲ ਕਰਦੇ, ਸੰਗਲ ਪਾਇਆ ਵੈਸੇ।
ਨੀਲੀ ਰਾਵੀ ਦੇ ਬੱਚੇ ਵੀ ਬਹੁਤ ਚੰਗੇ ਪਾਊਗੀ।
ਆਹ ਦੇਖ ਲੈ ਡਾਕਟਰ, ਨੀਲੀ ਰਾਵੀ ਦੀ ਕੱਟੀ ਟੇਢੇ ਕੱਟ ਵਾਲੀ ਆ ਇਹ।
ਕੱਟੀ ਦਿਖਾਉਣੇ ਲੈ, ਕੱਟ ਕੁੱਟ ਦਿਖਾ ਦੇ, ਇੱਕ ਮਿੰਟ ਰੋਕ ਲਈ ਮੱਝ ਨੂੰ। ਲੈ ਕੱਟੀ ਦੇਖੋ ਪਹਿਲਾਂ ਤਾਂ ਬਾਈ, ਬੜੀ ਸ਼ੌਕੀਨ ਕੱਟੀ ਦਿੱਤੀ, ਅੱਖਾਂ ਉੱਖਾਂ ਦੇਖ ਹਨਾ, ਕੱਟ ਦੇਖੀ ਕਿੰਨਾ ਚੰਗਾ ਹੈ ਨਾ ਕੱਟੀ ਦੇ।
ਲੈ ਲੈ, ਹਾਂ,
ਇਧਰਲੀ ਸਾਈਡ ਦੇਖ ਲੈ, ਬਾਹਲਾ ਚੰਗਾ ਕੱਟ ਕੁੱਟਾ ਬਾਈ। ਤੇ ਮੁੱਲ ਕੀ ਹੈ ਵੀਰੇ? ਜਾਇਜ਼।
ਮੁੱਲ ਇਹਦਾ ਵੀ ਡਾਕਟਰ ਫੋਨ ਤੇ ਹੋਣਾ ਹੋਣਾ ਜਮਾ ਜਾਇਜ਼ ਹੈ।
ਠੀਕ ਆ ਬਾਈ, ਮੁੱਲ ਬਾਈ ਕਹਿੰਦਾ ਫੋਨ ਤੇ ਕਰ ਲਾਂਗੇ। ਮੁੱਲ ਆ ਜਿਹੜਾ ਝੋਟੀ ਦੇ ਹਿਸਾਬ ਨਾਲ ਬਿਲਕੁਲ ਜਾਇਜ਼ ਹੋਊਗਾ, ਬਾਹਲਾ ਮੁੱਲ ਨਹੀਂ ਕਰਦੇ, ਖਿੱਚ ਕੇ ਮੁੱਲ ਹੋਊਗਾ। ਲੈ ਗਾੜੀ ਗੂੜੀ ਪੂਰੀ ਚੰਗੀ ਆ, ਬਾਕੀ ਧਾਰਾਂ ਕੋਈ ਚੱਕਰ ਨਹੀਂ ਬਾਈ, ਮਾਰ ਕੇ ਦਿਖਾ ਦੂਗਾ।
ਲੈ ਆਈਂ ਬਹਿ ਜਾ ਚਾਹੇ,
ਐਂ ਬਹਿ ਜਾ, ਬਾਹਲੀ ਠੰਡੀ ਆ ਨਾ। ਲੈ ਬਾਈ ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ, ਕੋਈ ਪਸਮਾਈ ਨਹੀਂ, ਉਵੇਂ ਹੀ ਬਹਿ ਗਿਆ ਬਾਈ।
ਹਜੇ ਤਾਂ ਆਪਾਂ ਪਸਮਾਈ ਨਹੀਂ ਗੀ,
ਲੈ ਬਾਹਲੀ ਚੰਗੀ ਚਵਾਈ ਆ ਕਰਮਾਈ, ਲੈ ਬਾਹਲਾ ਚੰਗਾ ਚੋਣ ਆ ਹਨਾ, ਪੂਰੀ ਨਿਬੜਦੀ ਆ ਚਵਾਈ ਦਾ।
ਬਾਹਲਾ ਚੰਗਾ ਚੋਣ ਲੱਗਾ ਹੋਇਆ।
ਲੈ ਮੋਟਾ ਮੋਟਾ ਚੋਣ, ਸਹੀ ਗੱਲ ਆ, ਬੱਚਾ ਬੁੱਚਾ ਲਾ ਕੇ ਟਿਕਾ ਕੇ, ਸਹੀ ਗੱਲ ਆ ਬਾਈ।
ਹਜੇ ਆਪਾਂ ਪਸਮਾਈ ਨਹੀਂ ਡਾਕਟਰ ਵਾਲਾ ਜੀ, ਬੱਚਾ ਬੁੱਚਾ ਲਾ ਕੇ ਤਾਂ ਹੋਰ ਹੀ ਗੱਲ ਬਣ ਜਾਣੀ ਸੀ ਝੋਟੀ ਦੀ। ਲੇਵਾ ਐ ਨਹੀਂ ਹੈਗਾ ਵੀ ਕੋਈ ਉਹੀ ਥਾਂ ਨੇ ਕੋਈ ਟੇਢਾ ਕੋਈ ਵਿੰਗਾ, ਚਾਰੇ ਥਾਂ ਪੂਰੇ ਐ ਗੈਪ ਤੇ ਆ,
ਸਹੀ ਗੱਲ ਆ ਬਾਈ। ਤੇ ਮੁੱਲ ਹੋਣਾ
ਜਮਾ ਜਾਇਜ਼।
ਅੱਗੇ ਵੀਰੇ 3 ਨੰਬਰ ਝੋਟੀ ਕਿਹੜਾ ਸੂਆ, ਕਦੋਂ ਸੂਈ ਹੈ ਇਹ?
ਇਹ ਪਲੂਣ ਆ ਗਈ ਡਾਕਟਰ, ਇਹਨੂੰ ਨਾਲ ਵੀ ਇਹ ਪਰਸੋਂ ਰਾਤ ਸੂਈ ਆ, ਇਹਦੇ ਮਗਰ ਕੱਟਾ ਆ ਗਿਆ।
ਬੱਚਾ ਇਹਦੇ ਮਗਰ ਕੱਟਾ ਆ ਗਿਆ ਬਾਈ। ਬਰੀਕੀ ਚ ਕਿੰਨੀ ਆ ਨਾ ਝੋਟੀ, ਫੇਸ ਸਿੰਘ ਕਿਆ ਬਾਤ ਆ ਬਾਈ।
ਬਰੀਕੀ 'ਚ ਬਹੁਤ ਜ਼ਿਆਦਾ ਸਿੰਗ ਸੁੰਗ ਦੇਖ ਕਿੰਨਾ ਚੰਗਾ ਲੱਗਿਆ ਵਾ ਡਾਕਟਰ ਕੱਟੀ ਨੂੰ।
ਬਾਕੀ
ਤੋਰਾ ਤਾਰਾ ਚੈੱਕ ਕਰਾ ਦੇ, ਲੇਵੇ ਲੂਵੇ ਦੀ ਬਾਹਲੀ ਜ਼ਿਆਦਾ ਸਾਫ ਆ,
ਸਹੀ ਗੱਲ ਆ ਬਾਈ। ਗਾੜੀ ਪਛਾੜੀ ਕਰਮ ਵਾਲੀ ਦੀ ਪੂਰੀ ਚੰਗੀ ਆ, ਬਰੀਕ ਵਾਲੀ ਆ ਝੋਟੀ, ਦੁੱਧ ਵਾਲਾ ਪੀਸ ਆ ਸਾਰਾ।
ਕੋਈ ਔਲ ਨਹੀਂ, ਕੋਈ ਸ਼ੌਲ ਨਹੀਂ, ਕੋਈ ਡਾਕਟਰ ਆਈ ਦੁੱਧ ਆਪਾਂ ਇਹਦੇ ਥੱਲੇ 9 ਕਿਲੋ ਬਣਾ ਦਾਂਗੇ ਇਸ ਟਾਈਮ, ਦੁੱਧ ਤਾਂ ਵੱਧ ਹੋਊਗਾ ਤੇ ਆਪਾਂ 9 ਕਿਲੋ ਮਿਣ ਕੇ ਦੇ ਦਾਂਗੇ ਇਸ ਟਾਈਮ।
ਠੀਕ ਆ ਬਾਈ, ਓਕੇ। 9 ਲੀਟਰ ਦੁੱਧ ਬਾਈ ਕਹਿੰਦਾ ਮਿਣਨ ਵਾਲਾ ਹੁਣ ਤਿਆਰ ਆ ਬਾਈ। ਤੋਰਾ ਚੈੱਕ ਕਰੋ, ਲੇਵਾ ਲੂਵਾ ਇੱਕ ਨੰਬਰ ਆ, ਬਾਹਲੀ ਬਰੀਕ ਝੋਟੀ ਆ, ਦੁੱਧ ਵਾਲਾ ਪੀਸ ਆ ਕਰਮ ਵਾਲੀ, ਕਿ ਨਹੀਂ?
ਹਾਂਜੀ ਡਾਕਟਰ ਜੀ,
ਤੇ ਲੇਵਾ ਨੇੜ ਤੋਂ ਚੈੱਕ ਕਰਵਾਉਂ, ਗਾਵਾਂ ਨਾਲ ਦਾ ਲੇਵਾ ਲੱਗਿਆ ਕਰਮ ਵਾਲੀ ਨੂੰ। ਲੈ ਆਰਡਰ ਦੀ ਕੁਆਲਿਟੀ ਚੈੱਕ ਕਰੋ, ਕਿਆ ਬਾਤ, ਬਹੁਤ ਸੋਹਣਾ ਆਰਡਰ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਵਾਈ ਓਕੇ ਆ।
ਆਈ ਬਹਿ ਜਾ।
ਲੈ ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ, ਖਾਸੀਅਤ
ਆਪਣੀਆਂ ਮੰਗਾਂ ਹੋ ਜਾਣ ਹੋਣਗੀਆਂ ਵੀ ਡਾਕਟਰ ਔਲ ਸ਼ੌਲ ਕਰੀ ਜਾਣਗੇ ਜਿਵੇਂ ਪਲੂਣ ਕੱਟੀ ਆ।
ਸਹੀ ਗੱਲ ਆ। ਕੋਈ ਪਸਮਾ ਨਹੀਂ ਕਰਾਇਆ, ਕੋਈ ਬੱਚਾ ਨਹੀਂ ਲਾਇਆ, ਜਿਵੇਂ ਮਰਜ਼ੀ ਬਹਿ ਜਾ। ਲੈ ਬਾਹਲੀ ਚੰਗੀ ਚਵਾਈ ਆ, ਮੋਟਾ ਮੋਟਾ ਚੋਣ ਆ ਬਈ, ਨਿਬੜਦੀ ਆ ਚਵਾਈ ਤੇ।
ਹਜੇ ਤਾਂ ਆਪਾਂ ਪਸਮਾ ਪਸਮੂ ਕੇ ਧਾਰਾਂ ਮਾਰਾਂਗੇ ਤੇ ਦੇਖ ਲੇਵਾ ਲੈ ਕੱਟੀ ਨੂੰ ਪਲੂਣ ਨੂੰ ਲੱਗਿਆ ਵਾ।
ਲੇਵਾ ਦੇਖ, ਕਿਆ ਬਾਤ ਹੈ, ਇੱਕ ਨੰਬਰ ਲੇਵਾ ਤੇ ਸਿੰਗ ਸੁੰਗ ਬਾਹਲਾ ਚੰਗਾ ਕਰ, ਕਿਆ ਬਾਤ, ਬਾਹਲੀ ਸਫਾਈ ਆ ਹਨਾ।
ਲੈ ਚਾਹੇ ਐਂ ਬਹਿ ਜਾ ਡਾਕਟਰ, ਕੋਈ ਚੱਕਰ ਹੀ ਨਹੀਂ ਇਹਨੂੰ।
ਫੇਸ ਦੇਖੀ ਲੈ, ਕਿਆ ਛੋਟਾ ਛੋਟਾ ਸਿੰਗ ਜਮਾ ਹਨਾ।
ਹਾਂ,
ਬੱਚਾ ਆ ਗਿਆ ਮਗਰ ਕੱਟਾ, ਮੁੱਲ ਬਿਲਕੁਲ ਬਾਈ ਕਹਿੰਦਾ ਜਾਇਜ਼ ਹੋਊ, ਬਾਹਲਾ ਮੁੱਲ ਨਹੀਂ ਕਰਦੇ ਬਾਈ। ਅੱਗੇ ਲਾਸਟ ਬਾਈ,
ਇਹ ਡਾਕਟਰ ਤੀਜਾ ਸੂਆ ਆ ਗਈ ਸਮਝ ਲਾ, ਕਹਾ ਨੂੰ ਚਾਹੇ ਦੂਜਾ ਕਹਾ ਲਾ, ਇਹ ਤੀਜਾ ਸੂਆ ਓਰੀਜਨਲ ਸੂਈ ਆ।
ਇਹ ਕਦੋਂ? ਓਕੇ, ਕਦੋਂ ਸੂਈ ਹੈ ਵੀਰੇ?
ਇਹਨੂੰ ਹੋ ਗਿਆ ਅੱਜ ਸਮਝ ਲਾ 20 ਦਿਨ ਸੂਈ, 20 ਦਿਨ ਹੋ ਗਏ ਸੂਈ ਨੂੰ, ਮਗਰ ਇਹਦੇ ਸਮਝ ਲਾ ਕੱਟਾ ਆ ਗਿਆ।
20 ਕੁ ਦਿਨ ਹੋਇਆ, ਠੀਕ,
ਹਾਂ,
ਕੱਟਾ ਆ ਗਿਆ, ਠੀਕ ਆ। ਪਹਿਲਾਂ ਸਿੰਗ ਦੇਖੋ ਬਾਈ, ਸਿੰਗ ਦੋਨੇ ਇੱਕੋ ਜਿਹੇ ਜਮਾਂ ਨਾਲ
ਜੇ ਡਾਕਟਰ ਆਪਾਂ ਦੂਜਾ ਸੂਆ ਵੀ ਕਹਿੰਦੇ, ਦੂਜਾ ਸੂਆ ਵੀ ਮੰਨਣਾ ਸੀ ਇਹਦਾ।
ਸਹੀ ਆ ਬਾਈ, ਸਹੀ ਆ।
ਫੁੱਲ ਕੱਦ, ਫੁੱਲ ਪਲੀ ਵੀ ਤੇ ਥਣ ਲੇਵਾ ਤਾਂ ਕਮਾਲ ਹੀ ਹੈ। ਕਿੰਨਾ ਦੁੱਧ ਵੀਰੇ ਤਿਆਰ ਆ ਹੁਣ?
ਹੁਣ ਡਾਕਟਰ 13 ਕਿਲੋ ਦੁੱਧ ਆਪਾਂ ਬਣਾ ਲਾਂਗੇ ਆਪਦੇ ਘਰੇ।
ਠੀਕ ਹੈ ਜੀ।
ਦੁੱਧ ਤਾਂ ਵੱਧ ਹੋਊਗਾ, ਆਪਾਂ 13 ਕਿਲੋ ਹੀ ਕਹਿ ਕੇ ਦੇਣੀ ਆ।
ਠੀਕ ਹੈ ਜੀ। ਕਿਆ ਬਾਤ ਆ ਬਾਈ।
ਜਿਹੜਾ ਅੱਜ ਆਪਣੇ ਘਰੇ ਹਾਜ਼ਰ ਹੈਗਾ 13 ਕਿਲੋ ਆ, ਦੁੱਧ ਮੈਂ 15-16 ਕਿਲੋ ਆਰਾਮ ਨਾਲ ਦੇ ਦੂਗੀ।
ਠੀਕ ਆ ਬਾਈ। ਪੂਰੇ ਵੱਡੇ ਕੱਦ 'ਚ ਆ, ਪੂਰੀ ਪਲੀ ਵੀ ਆ, ਕੋਈ ਲਿੱਸੀ ਨਹੀਂ, ਲਾਮੀ ਨਹੀਂ, ਬਿਊਟੀਫੁੱਲ ਆ, ਸਿੰਗ ਸੁੰਗ ਇੱਕ ਨੰਬਰ, ਪੁੜਾ ਪੜਾ ਬਹੁਤ ਚੰਗਾ, ਥਣ ਬਹੁਤ ਚੰਗਾ ਲੱਗਿਆ ਬਾਈ। ਬਾਕੀ 20 ਦਿਨ ਹੋ ਗਏ, ਦੁੱਧ ਹੁਣ ਬਿਲਕੁਲ ਤਿਆਰ ਆ ਗਿਆ ਬਾਈ। ਕਹਿੰਦਾ 13 ਲੀਟਰ ਚਵਾ ਕੇ ਦੇ ਦਾਂ, ਕੋਈ ਚੱਕਰ ਹੀ ਨਹੀਂ। ਆਰਡਰ ਆਰਡਰ ਬਾਹਲਾ ਚੰਗਾ ਕਰ।
ਹਾਂ,
ਮੁੱਲ ਵੀਰੇ ਜਾਇਜ਼ ਹੋ?
ਆਪਾਂ ਮੁੱਲ ਡਾਕਟਰ ਚਾਰੇ ਪਸ਼ੂਆਂ ਦੇ ਜਾਇਜ਼ ਹੀ ਕਰਨੇ ਆ ਜਮਾਂ।
ਠੀਕ ਆ ਬਾਈ। ਬਾਈ ਕਹਿੰਦਾ ਬਾਹਲੇ ਮੁੱਲ ਨਹੀਂ ਕਰਦੇ ਜਮਾਂ। ਕੱਚੇ ਮੁੱਲ ਰੱਖਾਂਗੇ।
ਐਂ ਬਹਿ ਜਾ ਡਾਕਟਰ ਲਾ, ਚਾਹੇ ਜਿੱਧਰ ਦੀ ਮਰਜ਼ੀ ਬਹਿ ਜਾ ਇਹਦੇ, ਲੈ ਕੋਈ ਇਹੋ ਜਿਹੀ ਗੱਲ ਹੀ ਨਹੀਂ ਹੈਗੀ ਮੈਂ ਇਹਨੂੰ।
ਠੰਡੀ ਸੀਲ ਫੁੱਲ ਆ ਲੈ ਕਿਆ। ਸਹੀ ਗੱਲ।
ਤੇ ਅੱਜ ਜਮਾਂ ਨੈਟ ਸਹੀ 20 ਦਿਨ ਹੋ ਗਏ ਇਹਨੂੰ ਸੂਈ ਨੂੰ।
ਠੀਕ ਆ ਬਾਈ। ਠੰਡੀ ਬਹੁਤ ਆ ਨਾ ਕਰਮ ਵਾਲੀ, ਜਿਵੇਂ ਮਰਜੀ ਬੱਚਾ ਛੱਡ।
ਹਾਂ ਡਾਕਟਰ ਸਾਹਿਬ ਬਥੇਰੀ।
ਬਾਈ ਕਹਿੰਦਾ ਚਵਾਈ ਵੀ ਕਰਕੇ ਦਿਖਾ ਦੇ ਲੈ। ਵੈਸੇ ਚਵਾਈ ਦਾ ਟਾਈਮ ਹੀ ਆ ਹੁਣ, ਮਾੜੇ ਨਾਲ ਉਤਰਿਆ ਹੁੰਦੀ ਹੈ ਕਿ ਨਹੀਂ।
ਹੂੰ।
ਗਾੜੀ ਬੜੀ ਚੰਗੀ ਆ, ਨੇੜੇ ਤੋਂ ਚੈੱਕ ਕਰਵਾਵਾਂਗੇ, ਗਾੜੀ ਗੂੜੀ ਬੜੀ ਚੰਗੀ ਆ। ਠੰਡੀ ਠੁੰਡੀ ਫੁੱਲ ਆ, ਚਵਾਈ ਤੁਹਾਡੇ ਸਾਹਮਣੇ ਆ ਜਾਣੀ ਆ। ਲੈ ਗਾੜੀ ਦਿਖਾਉਂਦੇ ਮੈਨੂੰ, ਬੰਦੇ ਬੱਚਾ ਪਰੇ ਬਈ। ਇੱਕ ਨੰਬਰ ਥਣ ਲੱਗਾ, ਗਾੜੀ ਗੂੜੀ ਬੜੀ ਚੰਗੀ ਆ, ਨਾੜਾਂ ਨੂੜਾਂ ਫੁੱਲ ਆ ਲੈ ਤੇ ਬਾਕੀ ਚਵਾਈ ਹੈ।
ਨਾੜਾਂ ਦਾ ਡਾਕਟਰ ਹੁਣ ਦੇਖ, ਹੁਣ ਮੈਂ ਉਤਰੀ ਜਾਂਦਾ, ਦੇਖ ਹੁਣ ਪਸਮਾ ਸਿੱਟਿਆ ਮੈਂ ਇਹਨੇ। ਦੇਖ ਡਾਕਟਰ ਹੁਣ ਨੇੜੇ ਤੋਂ ਚੈੱਕ ਕਰਾ।
ਸਹੀ ਗੱਲ ਹੈ। ਲੈ ਬੜਾ ਚੰਗਾ ਲੇਵਾ ਕਰਮ ਵਾਲੀ ਨੂੰ ਲੱਗਿਆ ਕਿ ਨਹੀਂ, ਥਣ ਥੁਣ ਇੱਕ ਨੰਬਰ ਆ। ਬਾਕੀ ਚਵਾਈ ਦੇ ਲੈ ਖੜਕਾ ਸੁਣਦਾ ਚਵਾਈ ਦਾ ਤਾਂ ਕਿ ਨਹੀਂ। ਇੱਕ ਨੰਬਰ ਜੋਨ ਆ ਕਰਮ ਵਾਲੀ ਦਾ। ਲੈ ਕਿਆ ਬਾਤ, ਬੈਠ ਕੇ ਉੱਠਣ ਵਾਲਾ ਕੰਮ ਹੀ ਆ ਇਹਦਾ ਵੀ ਕਿ ਨਹੀਂ।
ਬੈਠ ਕੇ ਉੱਠਣ ਵਾਲਾ ਕੰਮ ਹੀ ਆ ਡਾਕਟਰ।
ਜਮਾ ਗਾਵਾਂ ਨਾਲ ਦੀ ਚਵਾਈ ਆ, ਪੋਲੀ ਆ ਪੂਰੀ। ਲੈ ਲੈ ਮੋਗੇ ਵਾਲਾ ਕੰਮ ਆ ਕਿ ਨਹੀਂ।
ਡਾਕਟਰ ਜੇ ਬੰਦਾ ਨੇ ਰੀਝ ਨਾਲ ਚੋਣੀ ਹੋਵੇ 1 ਮਿੰਟ ਤੋਂ ਪਹਿਲਾਂ ਪਹਿਲਾਂ ਚੋ ਦੂਗਾ ਬੰਦਾ।
ਬਾਹਲੀ ਚੰਗੀ ਚਵਾਈ ਆ ਬਈ, ਮੋਟਾ ਮੋਟਾ ਚੋਣ ਲੱਗਿਆ, ਜਿਵੇਂ ਮਰਜ਼ੀ ਚੋਈ ਚੱਲ। ਬਾਕੀ ਠੰਡੀ ਐ ਇੰਨੀ ਕਾ ਲੈ, ਚਾਰ ਬੰਦੇ ਖੜੇ ਆ ਕੋਲੇ, ਮੌਜ ਨਾਲ ਕਰਮ ਵਾਲੀ ਖੜੀ ਆ, ਕੋਈ ਡਰਨ ਵਾਲਾ ਤਾਂ ਕੰਮ ਹੀ ਨਹੀਂ। ਗੱਪ ਵਾਲਾ ਕੰਮ ਹੀ ਆ ਦੀਪੂ ਬਾਈ ਚਵਾਈ ਦਾ ਤਾਂ, ਬਾਹਲੀ ਪੋਲੀ ਚਵਾਈ ਆ ਕਰਮ ਵਾਲੀ ਦੀ।
ਹਾਂ
ਲੈ
ਲੈ।
ਲੈ, ਬਾਹਲੀ ਛੇਤੀ ਚਵਾਈ ਨਿਬੜੀ ਹੈ ਹਨਾ?
ਬਸ 1 ਮਿੰਟ ਤੇ ਅੱਧਾ ਮਿੰਟ ਲੱਗਾ ਸਮਝ।
ਸਹੀ ਗੱਲ ਆ ਵੀ ਇੱਕ ਨੰਬਰ ਚੋਣ ਆ ਤੇ ਲੇਵਾ ਲੂਵਾ ਜਮਾਂ ਝਾੜ ਗਈ ਤੇ ਮੁੱਲ ਬਾਈ ਕਹਿੰਦਾ ਬਿਲਕੁਲ ਜਾਇਜ਼ ਹੋਣਗੇ, ਬਾਹਲੇ ਮੁੱਲ ਨਹੀਂ ਕਰਦੇ, ਖਿੱਚ ਕੇ ਮੁੱਲ ਹੋਊਗਾ ਬਾਈ। ਕਿਸੇ ਵੀਰ ਨੂੰ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ ਲੈ।
ਲੈ ਡਾਕਟਰ। ਲੇਵਾ ਜਮਾ ਐ ਨਿੰਬੂ ਵਾਂਗੂ ਨਿਚੋੜ।
ਦਿਖਾ ਦੇ ਲੈ। ਸਹੀ ਗੱਲ ਹੈ ਜਮਾਂ ਝਾੜ।
ਟੋਕਰਾਂ ਵਾਲਾ ਕੰਮ ਕਰ ਗਈ। ਤੇ ਤੜਕੇ ਨੂੰ ਫੇਰ ਇੰਨੀ ਲੇਵਾ ਬਣ ਜਾਣਾ।
ਠੀਕ ਆ ਬਾਈ, ਤੇ ਕਿਸੇ ਵੀਰ ਨੂੰ ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਜੀ।